ਸਪੀਕਰ ਸਾਹਿਬ ਧੰਨਵਾਦ ਤੇ ਧੰਨ ਭਾਗ ਇਹ ਚ ਸਾਲ ਬਾਅਦ ਮੈਂ ਔਨ ਰਿਕਾਰਡ ਤੇ ਮਾਈਕ ਤੇ ਬੋਲਣ ਲੱਗਾ ਜੀ ਹਰ ਵਾਰੀ 1 ਮਿੰਟ ਜੀ ਹਰ ਵਾਰੀ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ ਬਹੁਤ ਬਹੁਤ ਇਟਸ ਨੋਟ ਅ ਫੈਕਟ 1 ਮਿੰਟ ਹੋ ਗਿਆ ਆਪਣਾ ਸਪੀਕਰ ਸਾਹਿਬ ਮੈਂ ਇਸ ਰੈਜ਼ੋਲੂਸ਼ਨ ਦੇ ਸਪੋਰਟ ਵਿੱਚ ਖੜਾ ਹੋਇਆ ਜੀ ਸਾਡੇ ਪੁਰਖਿਆਂ ਨੇ ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀ ਚ ਦਿੱਤਨ ਹੈ ਜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ ਇਸ ਕਰਕੇ ਬਹੁਤ ਅਹਿਮ ਮੁੱਦਾ ਜੀ ਔਰ ਜੋ ਕੁਛ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਢ ਕੇ ਬੋਲਿਆ ਗਿਆ ਉਹ ਇਤਿਹਾਸ ਵਿੱਚ ਦਰਜ ਆ ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ ਇਟ ਇਜ਼ ਐਨ ਐਡਮਿਟਿਡ ਫੈਕਟ ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ ਔਰ ਅੱਜ ਦਿਨ ਹੀ ਹੋ ਰਹੀ ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ ਔਰ ਅਗਲੀ ਗੱਲ ਸੁਣੋ ਅਗਲੀ ਗੱਲ ਸੁਣੋ ਸਪੀਕਰ ਸਾਹਿਬ ਇਹ ਜਿਹੜੀ ਡਿਸਕ੍ਰਿਮੀਨੇਸ਼ਨ ਆ ਨਾ ਇਹ ਉੱਥੇ ਸਰਕਾਰ ਕੋਈ ਹੋਵੇ ਇਟ ਇਜ਼ ਅ ਡਿਸਕ੍ਰਿਮੀਨੇਸ਼ਨ ਪਲਾਨਡ ਬਾਇ ਡੀਪ ਸਟੇਟ ਆਫ ਦਿਸ ਕੰਟਰੀ ਜਿਹੜਾ ਵੀ ਉੱਥੇ ਰਾਜ ਕਰੂਗਾ ਇੱਕ ਡੀਪ ਸਟੇਟ ਆ ਉਹ ਕੱਲੇ ਪੰਜਾਬ ਨੂੰ ਨਹੀਂ ਉਹ ਜੰਮੂ ਕਸ਼ਮੀਰ ਨੂੰ ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ ਕੇਰਲਾ ਸਾਊਥ ਇੰਡੀਆ ਐਂਡ ਆਲਸੋ ਸਟੇਟਸ ਆਫ ਨਾਰਥ ਈਸਟ ਇਨਕਲੂਡਿੰਗ ਮਨੀਪੁਰ ਜੋ ਕੁਝ ਉੱਥੇ ਹੋ ਰਿਹਾ ਹੁਣੇ ਤਾਜ਼ਾ ਉਹ ਐਕਸ਼ਨ ਸਾਰੇ ਡੀਪ ਸਟੇਟ ਦੇ ਨੇ ਠੀਕ ਹੈ ਮਗਰ ਨਹੀਂ ਆ ਸਰਕਾਰਾਂ ਕਿਉਂਕਿ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ ਮੈਂ ਉਹਨੂੰ ਕੋ ਜਸਟੀਫਾਈ ਕਰਨ ਨਹੀਂ ਆ ਰਿਹਾ ਫਰਜ਼ ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜੂਵੇ ਨਾ ਅੰਡਰ ਨੈਸ਼ਨਲ ਲੈਵਲ ਦਿਸ ਡੀਪ ਸਟੇਟ ਵਿਲ ਕੀਪ ਔਨ ਓਪਰੇਟਿੰਗ ਆ ਤੁਹਾਡੇ ਕੋਲ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ ਉਹ ਡੀਪ ਸਟੇਟ ਦਾ ਹਿੱਸਾ ਵਾ ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ لیکن ਅਸੀਂ ਜਿਹੜੇ ਕੋਈ ਗੱਲ ਕਰਦੇ ਨੇ ਅਸੀਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ ਜੇਲ੍ਹ ਭੇਜ ਸਕਦੇ ਆ that is the deep state so ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਹੈ ਸਪੀਕਰ ਸਾਹਿਬ ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ 18% ਬਾਦੀ ਆ ਸਾਰੇ ਵਿਸ਼ਵ 18% ਦੇ ਸਹਾਰੇ ਨਾਲ ਸਾਡੇ ਕੋਲ ਪਾਣੀ ਨਹੀਂਗਾ ਸਾਡੇ ਦੇਸ਼ ਕੋਈ ਹੈ ਨਹੀਂਗਾ ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ ਉਹ ਇਸ ਵਕਤ ਇਕੱਲਾ 2% ਲੈਂਡ ਮਾਸ ਹੈ ਵਰਲਡ ਦਾ ਇੰਡੀਆ ਦੇ ਕੋਲ ਔਰ ਸਾਡੇ ਕੋਲ ਜਿਹੜਾ ਪੋਟੇਬਲ ਫਰੈਸ਼ ਵਾਟਰ ਹੈਗਾ ਪੀਣ ਵਾਲਾ ਤੇ ਖੇਤੀ ਵਾਲਾ ਉਹ ਸਿਰਫ ਚਾਪਸ 4% ਹੈ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਔਰ ਪੰਜਾਬ ਦੇ ਨਾਲ ਚੋਂ ਕੁਛ ਪਹਿਲਾਂ ਤੁਸੀਂ ਗਿਣਾਏ ਜਿੰਨੇ ਸਮਝੌਤੇ ਉਹ ਸਾਡਾ ਪਾਣੀ ਖੋਇਆ ਗਿਆ ਅਨਡਾਊਟੇਡਲੀ। ਤੇ ਸਾਡੇ ਅਸੀਂ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ ਅਸੀਂ ਜਿਵੇਂ ਕਿਹਾ ਗਿਆ ਕਿ 14 14 ਲੱਖ ਟਿਊਬਲ ਦਾ ਪਾਣੀ ਅਸੀਂ ਨੀਚੋਂ ਕੱਟ-ਕੱਟ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ ਉਹਨੂੰ ਬਹੁਤ ਵੱਡੇ ਪੱਧਰ ਤੇ ਦਵਾਈ ਪਾਣੀ ਜਿਵੇਂ ਆਰਟੀਕਲ 262 ਆਫ ਦਾ ਕਨਸਟੀਟਿਊਸ਼ਨ ਵਾਟਰ ਇਜ਼ ਕੈਟੇਗੋਰਿਕਲੀ ਅ ਸਟੇਟ ਸਬਜੈਕਟ ਕੋਈ ਕਹਿਣ ਪੁੱਛਣ ਦੀ ਲੋੜ ਨਹੀਂ ਸੀਗੀ ਲੇਕਿਨ ਉਸ ਆਰਟੀਕਲ 262 ਨੂੰ ਕਨਸਟੀਟਿਊਸ਼ਨ ਓਵਰਰਾਈਡ ਕਰਕੇ ਜਿਹੜੀਆਂ ਕਲੋਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ 79 88 आ, 78 79 80 ਉਹ ਉਹਨੂੰ ਓਵਰਰਾਈਡ ਕਰਕੇ ਇਕੱਲੇ ਪੰਜਾਬ ਦੇ ਵਾਸਤੇ ਉਹ ਵਰਤੀਆਂ ਗਈਆਂ ਇਹ ਤੱਥ ਨੇ ਜੀ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ ਇਹ ਦੇਰ ਆਏ ਦਰਸਤ ਕਿਉਂਕਿ 23 ਫ फेब्रुवारी 2022 ਨੂੰ ਹੁਣੇ 3 ਸਾਲ ਪਹਿਲਾਂ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਯੂਨਿਲੈਟਰਲ ਡਿਸੀਜਨ ਕਰਕੇ ਜਿਹੜਾ ਹੈ ਨਾ ਆਪਣਾ BBMP ਦੇ ਰੂਲਸ 1974 ਉਹਨੂੰ ਅਮੈਂਡ ਕਰਕੇ ਆਪਣਾ ਇੱਕ ਪਰਮਨੈਂਟ ਮੈਂਬਰ ਪਾਵਰ ਦਾ ਡਿਸਪਲੇਸ ਕਰਤਾ ਹਟਾਤਾ ਸੀਗਾ ਠੀਕ ਹੈ ਤੁਸੀਂ ਕੁਝ ਕਿਹਾ ਐਜੂਕੇਸ਼ਨ ਮਿਨਿਸਟਰ ਨੂੰ ਕਿ ਚਿੱਠੀਆਂ ਲਿਖਿਆ ਚਿੱਠੀਆਂ ਲਿਖਿਨੇ ਕਾਫੀ ਨਹੀਂ ਸੀ ਸਰ 3 ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ ਅਗਰ ਇਸ ਹਾਈ ਕੋਰਟ ਨਾ ਮੰਨਦਾ ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ ਤਾਂ ਸਾਡਾ ਲੀਗਲ ਲੈਜਿਟਿਮੇਟ ਰਾਈਟ ਕਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ ਟੈਂਪ ਸੇਫਟੀ ਐਕਟ ਐਬਸੋਲੂਟਲੀ ਇਰੋਨੀਅਸ ਐਬਸੋਲੂਟਲੀ ਟੋਟਲ ਯੂਨਿਟਰੀਨ ਇਨ ਨੇਚਰ ਫੈਡਰਲ ਹਕੂਕ ਦੇ ਉੱਤੇ ਫੱਟਾ ਡਾਕਾ ਕੋਈ ਸ਼ੱਕ ਨਹੀਂਗਾ ਸਰ ਪਰ ਉਹ ਵੀ ਕੀ ਦਾ ਸਰ 4 ਸਾਲ ਬਾਅਦ ਅਸੀਂ ਕਹਿੰਦੇ ਕਿ ਅਸੀਂ ਇਹਦੇ ਖਿਲਾਫ ਮਤਾ ਹੀ ਪਾਸ ਕਰਾਂਗੇ ਨਾ ਯੂ ਕੈਨ ਨਾਟ ਅਨਡੂ ਦੈਟ ਐਕਟ ਆਪਾਂ ਜਿੰਨਾ ਮਰਜੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ ਸੜਕਾਂ ਤੇ ਵੀ ਉਤਰ ਜਾਈਏ ਦਿੱਲੀ ਵੀ ਚੱਲੇ ਜਾਈਏ ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ ਇੱਕ ਮਿੰਟ ਠੀਕ ਐ ਅੱਛਾ ਸਵਾਗਤ ਸਪੀਕਰ ਸਾਹਿਬ ਇੱਕ ਮਿੰਟ ਸਾਡੇ ਕੋਲ ਨਾ ਸਾਰੀ ਪਾਰਟੀ ਦਾ ਟਾਈਮ ਆ ਉਹਦੇ ਚ ਪਲੀਜ਼ ਥੋੜਾ ਟਾਈਮ ਮੈਂ ਕੋਈ ਗਲਤ ਗੱਲ ਕਰ ਰਿਹਾ ਦਾ ਦਾਸ ਨਹੀਂ ਟਾਈਮ ਦੇ ਮੈਂ ਪਹਿਲਾਂ ਵੀ ਐਕਟ ਦਾ ਜਿਹੜਾ ਹੈ ਨਾ ਉਹ ਗਲਤ ਆ ਪਰ ਤੁਸੀਂ ਇਹ ਦੱਸੋ ਕਿ 21 ਤੋਂ ਬਾਅਦ 4 ਸਾਲ ਬਾਅਦ ਆਪਾਂ ਕੀ ਕੀਤਾ ਉੱਥੇ ਜੀ ਕੀ ਅਸੀਂ ਹਾਈ ਕੋਰਟ ਮੂਵ ਕੀਤਾ ਜੀ ਕਿ ਅਸੀਂ ਇੱਕ ਇੱਕ